ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਢਾਹ ਲੱਗੀ ਆ ਸਭਰਾ ਪਿੰਡ ਆ ਤੇ ਪਾਡਿਆਂ ਦੀਆਂ ਬਾਈਕਾਂ ਵੱਜਦੀਆਂ, ਮਸ਼ਹੂਰ ਮਰੜਾ ਵਾ ਇਹ। ਉਸ ਥਾਂ ਤੇ ਲੱਗੀ ਆ ਇਹ ਢਾਹ ਲੱਗੀ ਆ। ਤਿੰਨ ਚਾਰ ਦਿਨ ਹੋ ਚੱਲੇ ਆ ਲਗਾਤਾਰ ਹੀ ਕਰੇਟ ਉਦੋਂ ਦੇ ਹੀ ਪੈਣ ਦਾ ਆ ਤੇ ਰਾਤ ਵੀ ਕਰੇਟ ਬਹਿ ਗਏ ਸੀ। ਹੁਣ ਨਵੇਂ ਸਿਰੋਂ ਥੋੜੀ ਜਿਹੀ ਅਗਲੇ ਬੰਨਿਓ ਵੱਧ ਕੇ ਢਾਹ ਹੋ ਗਈ ਆ ਤੇ ਇਹ ਸੜਕ ਤਕਰੀਬਨ ਅੱਧੀ ਲੈ ਗਿਆ ਹੋਇਆ ਵਾ।
ਕਿਸ ਟਾਈਮ ਦਾ ਹੈ, ਕਿੰਨੀ ਤਰੀਕ ਅੱਜ?
ਅੱਜ ਤਰੀਕ ਨੌ ਆ, ਦਿਨ ਮੰਗਲਵਾਰ ਆ ਤੇ ਟਾਈਮ ਕੋਈ ਨੌ ਕੁ ਦਾ ਹੋਣਾ ਵਾ, ਨੌ ਸਾਢੇ ਨੌ।
ਤਾਂ ਕਿੰਨਾ ਕੁ ਜਿਹੜਾ ਨੁਕਸਾਨ ਜਿਹੜਾ
ਨਹੀਂ, ਨੁਕਸਾਨ ਤਾਂ ਬਹੁਤ ਆ ਜੀ, ਨੁਕਸਾਨ ਦਾ ਤੇ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਗੁਰੂ ਰਾਮਦਾਸ ਕਿਰਪਾ ਕਰੇ, ਨੁਕਸਾਨ ਤੋਂ ਬਚੇ ਰਹੀਏ। ਤਕਰੀਬਨ ਸੋਲਾਂ ਤਰੀਕ ਦੇ ਲੱਗੇ ਹੋਏ ਆ, ਸੋਲਾਂ ਤਰੀਕ ਤੋਂ ਲਗਾਤਾਰ ਹੁਣ ਤੱਕ ਰਾਤ ਦਿਨ ਇੱਕ ਲਾਇਆ। ਰਾਤ ਵੀ ਇੱਥੇ ਕਰੇਟ ਬਹਿ ਗਏ ਸੀ, ਰਾਤ ਵੀ ਦੋ ਵਜੇ ਤੱਕ ਸੰਗਤ ਲੱਗੀ ਰਹੀ ਆ। ਤੜਕੇ ਦੀ ਸੰਗਤ ਫੇਰ ਆ ਕੇ ਲੱਗੀ ਹੋਈ।
ਤਾਂ ਹੁਣ ਫਿਰ ਇਹ ਢਾਲ ਹੋਣ ਲੱਗੀ ਫਿਰ?
ਹਾਂ, ਇਹ ਤੜਕੇ ਦੀ ਢਾਹ ਲੱਗੀ ਹੈ। ਇਹ ਨਵੇਂ ਸਿਰੋਂ ਜਿਹੜੀ ਆ ਇਹ ਅੱਠ ਸਾਢੇ ਅੱਠ ਵਜੇ ਦੀ ਚਾਲੂ ਹੋਈ ਆ ਤੇ ਲਗਾਤਾਰ ਹੀ ਢਿੱਗਾਂ ਡਿੱਗੀ ਜਾ ਰਹੀਆਂ, ਕਰੇਟ ਵੀ ਸੰਗਤ ਲਗਾਤਾਰ ਪਾਈ ਜਾ ਰਹੀ ਆ। ਸੰਗਤ ਨੂੰ ਬੇਨਤੀ ਆ ਲਾਗੋਂ ਬੰਨੋਂ ਵੀ ਜਿਹਨੂੰ ਜੋ ਵੀ ਆਵਾਜ਼ ਨੂੰ ਸੁਣਦਾ, ਜਿਹਦੇ ਕੋਲ ਅ, ਅ, ਭਰੇ ਹੈਗੇ ਆ, ਤੋੜੇ ਭਰੇ ਹੈਗੇ ਆ ਜਾਂ ਟਰਾਲੇ ਮਿੱਟੀ ਦੇ ਆ ਜਾਂ ਖਾਲੀ ਤੋੜੇ ਆ, ਜੋ ਵੀ ਹੱਥੀਂ ਆ, ਆ ਕੇ ਸੇਵਾ ਕਰ ਸਕਦਾ, ਤਗੜੇ ਹੋ ਕੇ ਸੇਵਾ ਕਰਨ।
ਨਾ।
ਮੇਰਾ ਨਾਂ ਜੀ ਬਾਬਾ ਸਾਹਿਬ ਜੀ।
ਹਾਂਜੀ, ਤਾਂ ਕੀ ਕਹਿਣਾ ਚਾਹੋਗੇ ਜਿਹੜੀ?
ਇਹ ਜੀ ਬਹੁਤ ਵੱਡੀ ਢਾਹ ਲੱਗ ਗਈ ਆ, ਕੋ ਘੰਟਿਆਂ ਦੇ ਵਿੱਚ ਹੀ ਇਹ ਢਾਹ ਬਹੁਤ ਜ਼ਿਆਦਾ ਜਬਰੀ ਲੱਗ ਗਈ। ਜਿਹੜੀ ਕੱਲ੍ਹ ਦੀ ਢਾਹ ਸੀ ਉਹ ਬੰਨ ਬਣਾ ਕੇ ਤੇ ਕੀਤਾ ਸੀ ਰੋਕ। ਹੁਣ ਜਿਹੜੀ ਵੱਡੀ ਢਾਹ ਲੱਗ ਗਈ ਆ, ਸਾਡੀ ਸੰਗਤ ਨੂੰ ਅਪੀਲ ਇਹੋ ਆ, ਜੋ ਮੁਲਾਜ਼ਮ ਜੋ ਸਰਕਾਰੀ ਸਾਰਿਆਂ ਨੂੰ ਭਰਾਵਾਂ ਨੂੰ ਬੇਨਤੀ ਆ ਵੀ ਇੱਥੇ ਪਹੁੰਚੋ। ਇਹ ਵੱਡੀ ਢਾਹ ਵਾ, ਜੇ ਇੱਥੋਂ ਨੁਕਸਾਨ ਹੋ ਜਾਂਦਾ ਤੇ ਬੜੇ ਪਿੰਡਾਂ ਦਾ ਨੁਕਸਾਨ ਹੋਊਗਾ ਯਾਰ। ਅਸੀਂ ਤਾਂ ਅੱਗੇ ਮਰੇ ਪਏ ਆ, ਸਾਡੇ ਤਾਂ ਅੱਗੇ ਪੱਲੇ ਕੁਛ ਨਹੀਂ ਯਾਰ, ਮੇਰੇ ਵੀ ਮਦਦ ਕਰਾਓ।
ਕਿੰਨੇ ਕੁ ਦਿਨਾਂ ਦੀ ਢਾਹ ਲੱਗੀ ਹੈ?
ਇਹ ਢਾਹ ਨੂੰ ਲੱਗੀ ਨੂੰ ਸਾਰੀ ਨੂੰ ਇੱਕ ਹਿਸਾਬ ਨਾਲ ਇਲਾਕੇ ਦੇ ਵਿੱਚ ਮਹੀਨਾ ਹੀ ਹੋਈ ਲਿਆ, ਇੱਕੀ ਬਾਈ ਦਿਨ ਤੇ ਢਾਹ ਚੱਲਦੀ ਨੂੰ ਹੋ ਗਿਆ। ਰਾਤ ਦਿਨ ਜਿਹੜੇ ਨਾ ਇਹ ਇਲਾਕੇ ਦੇ ਖੱਪ ਖੱਪ ਕੇ ਸੰਗਤਾਂ ਜਿਹੜੀਆਂ ਥੱਕੀਆਂ ਪਈਆਂ ਵਾ, ਬਹੁਤ ਮੰਦੀ ਹਾਲਤ ਆ। ਬੀਬੀਆਂ ਤੋੜੇ ਭਰਦੀਆਂ ਮੇਰੇ ਵੀਰ ਜਵਾਨੋ, ਸੱਤਰ ਸੱਤਰ ਸਾਲ ਦੀਆਂ ਮਾਈਆਂ ਇੱਥੇ ਤੋੜੇ ਭਰਦੀਆਂ ਮੇਰੇ ਵੀਰੋ। ਜਿਹੜੇ ਵੀ ਆਵਾਜ਼ ਨੂੰ ਸੁਣਦਾ ਆਪਦਾ ਕਾਰੋਬਾਰ ਛੱਡ ਕੇ ਇੱਥੇ ਸਭਰਾਵਾਂ ਦੀ ਧਰਤੀ ਪਿੰਡ ਘੁੱਲਿਆ ਚ ਪਹੁੰਚੋ ਮੇਰੇ ਵੀਰ। ਅੱਜ ਵੱਡਾ ਖਤਰਾ ਬਣਿਆ ਹੋਇਆ ਹੈ, ਅੱਜ ਲੋਕਾਂ ਦੇ ਘਰ ਢਹਿ ਜਾਣਗੇ ਯਾਰ, ਵਾਸੇ ਦੇ ਘਰ ਉੱਜੜ ਜਾਣਗੇ ਜੇ ਇੱਥੋਂ ਬੰਨ ਟੁੱਟ ਗਿਆ। ਮੇਰੇ ਵੀਰ ਮੇਰੀ ਬੇਨਤੀ ਹੱਥ ਜੋੜ ਕੇ, ਅੱਗੇ ਵੀ ਤੁਸੀਂ ਬੇਨਤੀ ਨੂੰ ਪ੍ਰਵਾਨ ਕਰਕੇ ਹਜ਼ਾਰਾਂ ਦੀ ਕਨਾਲ ਚ ਸੰਗਤ ਆ ਜਾਂਦੀ, ਅੱਜ ਮੇਰੇ ਭਾਉ ਪਹੁੰਚੋ ਯਾਰ, ਤਗੜੇ ਹੋ ਕੇ ਮਾਰੋ ਹੱਲਾ ਮੇਰੇ ਵੀਰ, ਮਾਰ ਗਿਆ ਹੱਲਾ ਤਗੜੇ।
ਹਾਂਜੀ।
ਮੇਰਾ ਨਾਂ ਜੀ ਸੋਹਣ ਸਿੰਘ ਜੀ ਸਭਰਾ।
ਤਾਂ ਕੀ ਕਹਿਣਾ ਚਾਹੋਗੇ ਅੱਜ ਢਾਹ ਫਿਰ ਦੁਬਾਰਾ ਲੱਗੀ?
ਇਹ ਜੀ ਪਤਾ ਨਹੀਂ ਕੀ ਸਾਡੇ ਕਰਮਾਂ 'ਚ ਫਰਕ ਆ। ਰਾਤ ਅਸੀਂ ਇਹਨੂੰ ਸੈਟਮੈਂਟ ਕਰਕੇ ਜਾਂਦੇ ਤੇ ਜਿਹਨੇ ਸੱਤ ਵਜੇ ਆਉਣੇ, ਜਦੋਂ ਬਿਲਕੁਲ ਠੀਕ ਹੁੰਦਾ ਤਾਂ ਸਾਢੇ ਕੁ ਅੱਠ ਵਜੇ ਸ਼ੁਰੂ ਕਰ ਦਿੰਦਾ। ਪਤਾ ਨਹੀਂ ਖਾਜਾ ਪੀਰ ਦੀ ਕੀ ਮਰਜ਼ੀ ਆ। ਤੇ ਯਕਦਮ ਹੀ ਜਿਹੜਾ ਉਹ ਅੱਧਾ ਕਿੱਲੇ ਦੇ ਲਾਗੇ ਬੰਨੇ ਲੰਬਾਈ ਤੇ ਜਿਹੜੀ ਉਹ ਵੀਹ ਫੁੱਟ ਦੇ ਲਾਗੇ ਬੰਨੇ ਚੜਾਈ ਜਿਹੜੀ ਇੱਕਦਮ ਹੀ ਜਿਹੜੇ ਅੱਧੀ ਸੜਕ ਵੀ ਡਿੱਗ ਪਈ ਆ। ਬਹੁਤ ਜ਼ਿਆਦਾ ਢਾਹ ਵੱਧ ਗਈ, ਪਰ ਸੰਗਤਾਂ ਨੇ ਸਹਿਯੋਗ ਬੜਾ ਦਿੱਤਾ ਵਾ। ਬਹੁਤ ਜ਼ਿਆਦਾ ਤੋੜੇ ਭਰ ਭਰ ਲਾਉਂਦਾ। ਜਿੱਥੇ ਵੀ ਕੋਈ ਸੁਣਦਾ ਭੈਣ ਭਰਾ ਸਾਡੀ ਤੇ ਇਹੋ ਅਪੀਲ ਆ ਵੀ ਇਹਨੂੰ ਤਗੜਿਆਂ ਹੋ ਕੇ ਬਚਾਇਆ ਜਾਵੇ। ਇਹ ਕਿ ਇਕੱਲੇ ਬੰਦੇ ਦਾ ਕੰਮ ਨਹੀਂ ਗਾ, ਸੰਗਤਾਂ ਦਾ ਕੰਮ ਆ। ਖੁਦ ਲੱਕ ਦੁਖਦੇ ਦੇ ਨਾਲ ਹੀ ਮੈਂ ਤੋੜੇ ਭਰਾਉਣ ਡਿਆ ਵਾਂ। ਇਸ ਤਰ੍ਹਾਂ ਹੀ ਆ ਵੀ ਜਵਾਨ ਮੁੰਡੇ ਹੋਣ ਤਗੜੇ ਹੋਏ ਜਿਹੜੇ ਤੇ ਖੂਨ ਵਾਲੇ ਲਹੂ ਵਾਲੇ ਮੁੰਡੇ ਆ, ਨਵੇਂ ਮੁੰਡੇ ਉੱਠ ਕੇ ਆਪਦਾ ਉਹ ਤੋੜੇ ਤਾੜੇ ਭਰ ਕੇ ਸੁੱਟ ਕੇ ਇਹਨੂੰ ਬਚਾ ਲਈਏ ਜੀ।